ਕਿੱਥੇ ਲਾਈਆਂ ਤੇਰੀ ਭੂਆ ਨੇ?
ਇੱਥੇ।
ਕਿਹਨੇ ਮਾਰਿਆ? ਭੂਆ। ਜਾ ਭੱਗ ਜਾ ਘਰੇ। ਚੰਗਾ, ਬਾਏ ਬਾਏ ਬਾਏ। ਮੱਥਾ ਟੇਕ ਥੱਲੇ। ਹਾਂ, ਟੇਕ ਟੇਕ ਟੇਕ। ਹਾਂ, ਕੂਕ ਮਾਰ ਦੇ ਉੱਚੀ ਉੱਚੀ ਕੂਕ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀ ਤੇ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ ਕਰਤੀ ਹੈ ਤੇ ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ, ਕਰਦੇ ਹਾਂ ਦਰਸ਼ਨ ਮੇਲੇ। ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਕਰਦੇ ਹਾਂ ਦਰਸ਼ਨ ਮੇਲੇ।
ਹਾਂਜੀ, ਦਰਸ਼ਨ ਮੇਲੇ ਕਰਕੇ ਤੇ ਆਪਾਂ ਪਹੁੰਚ ਗਏ ਘਰੇ। ਤੇ ਜਿਵੇਂ ਤੁਹਾਨੂੰ ਪਤਾ ਹੀ ਆ, ਮੈਂ ਹਰ ਇੱਕ ਵੀਡੀਓ ਦੇ ਵਿੱਚ, ਬਲੌਗ ਦੇ ਵਿੱਚ ਸਾਰਿਆਂ ਨੂੰ ਪਹਿਲਾਂ ਜਿਹੜੀ ਸਟਾਰਟਿੰਗ ਹੈ ਉਹ ਗੁਰਦੁਆਰਾ ਸਾਹਿਬ ਤੋਂ ਹੀ ਕਰਦਾ, ਕਿਉਂਕਿ ਉਸ ਮਾਲਕ ਨੇ ਆਪਾਂ ਨੂੰ ਭੇਜਿਆ, ਉਹਦਾ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਹੈ। ਬਾਕੀ ਕੰਮ ਸਾਰੇ ਪਿੱਛੇ ਰਹਿ ਜਾਂਦੇ ਨੇ। ਜਿਹੜਾ ਬੰਦਾ ਉਹਦਾ ਸ਼ੁਕਰਾਨਾ ਕਰਦਾ ਨਾ, ਉਹ ਕਦੇ ਨਾ ਕਦੇ ਜਿੱਤ ਹਾਸਲ ਪ੍ਰਾਪਤ ਕਰ ਹੀ ਲੈਂਦਾ, ਪਰ ਟਾਈਮ ਤਾਂ ਲੱਗਦਾ। ਕਿਸੇ ਨੇ ਸੱਚ ਹੀ ਕਿਹਾ, ਕਹਿੰਦੇ ਸਬਰ ਦਾ ਫਲ ਮਿੱਠਾ ਹੁੰਦਾ। ਤਾਂ ਕਰਕੇ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ। ਕੰਮ ਕਾਰ ਤਾਂ ਚੱਲਦੇ ਹੀ ਰਹਿਣੇ ਆ, ਸਮਝ ਗਏ ਬਾਈ ਤੁਸੀਂ? ਤੇ ਸ਼ੁਕਰਾਨਾ ਕਰਿਆ ਕਰੋ, ਮੈਂ ਤਾਂ ਇਹੀ ਕਹਿਣਾ। ਧੰਨਵਾਦ ਜੀ। ਓ ਹੈਲੋ, ਓਏ ਉਰੇ ਫੜਾ ਫੋਨ, ਉਰੇ ਫੜਾ। ਧੜਕੀ ਲੱਗ ਗਿਆ ਤੂੰ ਦੇਖਣਾ, ਉਰੇ ਫੜਾ। ਕੀ ਨਾ? ਚੱਲ ਫਿਰ ਚੱਲੀਏ ਘਰੇ, ਆ ਚੱਲੀਏ ਘਰੇ, ਆ ਜਾ। ਮੈਂ ਤਾਂ ਜਾਨਾ, ਤੂੰ ਫੋਨ ਫੜਾ ਦੇ ਉਰੇ। ਹਾਂ, ਲੈ ਦੇਖ ਲੈ, ਹੁਣ ਕਿੱਥੇ ਫਿਰ ਤੇਰੀ ਮੰਮਾ ਹੈ? ਜੀ ਅੰਗਦ ਵੀਰ ਨਾਲ ਖੇਡ ਕੇ ਤੇ ਹੁਣ ਚੱਲਦੇ ਆਪਾਂ ਉਧਰਲੇ ਘਰੇ। ਕੀ ਕਹਿੰਦੇ ਜੀ ਆਪੇ ਹੁਣ ਦੱਸ?
ਇਹਨਾਂ ਨੂੰ ਆਹ ਗੁੱਟਦੀ ਗੋਭੀ ਨੂੰ।
ਅੱਛਾ।
ਆ ਵਿਚਾਲੋਂ ਵਿਚਾਲੋਂ ਗੁੱਡ ਕੇ, ਸਾਈਡਾਂ ਤੋਂ ਬੋਚ ਕੇ, ਇਹਨੂੰ ਉਸ ਤੋਂ ਵੱਢਣ ਤੋਂ ਬੋਚ ਕੇ ਗੁੱਡਦੀ, ਇਹ ਇਹਦੇ ਵਾਂਗੂ ਫੈਲਣ ਲੱਗ ਜਾਣਗੇ, ਜਿਵੇਂ ਆਹ ਬੂਟੇ ਫੈਲ ਰਹੇ ਨੇ।
ਓਕੇ ਜੀ।
ਹੁਣ ਉਧਰ ਪਾਣੀ ਨਹੀਂ ਪਾਉਣਾ, ਉਧਰ ਕੱਲ ਪਾਣੀ ਬਹੁਤ ਪੈ ਗਿਆ।
ਚਾਹ ਪੀ ਲਓ ਬਾਬਿਓ। ਪਾਣੀ ਨਹੀਂ ਪਾਉਣਾ ਉਹਦੇ ਚ ਧਨੀਏ 'ਚ?
ਨਾ ਹੀ ਧਨੀਏ 'ਚ ਪਾਉਣਾ, ਨਾ ਹੀ ਪਾਲਕ 'ਚ ਪਾਉਣਾ। ਉਹ ਬੂਟੇ ਆਪਾਂ ਦੋਨੇ ਪੱਟਾਂਗੇ, ਉਹਨਾਂ ਨੂੰ ਦੇ ਦਾਂਗੇ।
ਵਾਹ, ਠੀਕ ਹੈ।
ਸਰਦੀ ਤੁਹਾਨੂੰ ਉਹ ਦੋਨੇ ਪੱਟ ਕੇ ਨਾ ਸਮਾਰ ਕੇ ਖੁੱਗ ਕੇ ਉਹਨਾਂ ਨੂੰ ਦੇ ਦਾਂਗੇ।
ਕੋਈ ਨਾ। ਅਮਰੂਦ ਤਾਂ ਨਹੀਂ ਲੱਗਣ ਲੱਗਿਆ ਆਪਣੇ?
ਅਮਰੂਦ ਅਜੇ ਲੱਗਿਆ ਕਰਨਗੇ।
ਅੱਛਾ।
ਆਹ ਹੁਣ ਥੋੜਾ ਥੋੜਾ ਫਲ ਲੱਗ ਗਿਆ।
ਚੰਗਾ ਬਾਬੇ, ਮਿਲਦੇ ਆ ਫਿਰ।
ਬੈਂਗਣੀ ਵੀ ਲੱਗੂਗੀ, ਉਹਦੇ ਬੈਂਗਣੀ ਵੀ ਲੱਗੂ, ਪਤਾ ਲੱਗਾ ਪਿਆ। ਕੱਲੇ ਤੋੜ ਲਿਆ ਕਿਸੇ ਨੇ।
ਟੈਨਸ਼ਨ ਪੈ ਗਈ ਬਾਬੇ, ਉਹ ਲੱਗਦਾ।
ਆਹ ਦੇਖ ਪਿਆ, ਦੇਖ।
ਉਹ ਪਿਆ ਬਾਬੇ।
ਹਾਂ, ਤਾਂ ਹਾਂ ਵੀ ਆਹ ਪੰਜ ਲੱਗੇ ਪਏ।
ਹਾਂ, ਵੇਖ ਲੈ, ਖੁਸ਼ ਹੋ ਜਾਂਦਾ ਪਾਪੇ ਨੂੰ ਬੈਂਗਣੀ ਸਬਜ਼ੀ ਬਹੁਤ ਸਵਾਦ ਲੱਗਦੀ ਹੈ। ਸਵਾਦ ਲੱਗਦੀ ਹੈ ਤੈਨੂੰ ਬੈਂਗਣੀ ਸਬਜ਼ੀ?
ਪੂਰੀ ਚਿੱਟੀ ਬੈਂਗਣੀ ਆ ਇਹ, ਚਿੱਟੀ ਬੈਂਗਣੀ
ਖੁਸ਼ ਹੋ ਜਾਂਦਾ ਹੈ। ਮਿਲਦੇ ਆ ਬਾਬੇ।
ਵਿੱਚ ਪਾ ਕੇ ਗੰਢੇ ਭੁਰਜੀ ਇਹੋ ਜਿਹੀ ਬਣਦੀ ਆ, ਇੱਕ ਨੰਬਰ।
ਅੱਛਾ ਜੀ।
ਹੂੰ ਆਹ ਉਹ ਬੀਜੇ ਨੇ ਵੱਡੇ ਸੂੰਗਰੇ, ਵੱਡੇ ਸੂੰਗਰੇ ਇਹ ਬਹੁਤ ਲੱਗਦੇ ਨੇ।
ਅੱਛਾ, ਆਹ ਕੀ ਹੈ? ਗੋਭੀ?
ਇਹ ਗੋਭੀ ਹੈ, ਫੁੱਲ ਗੋਭੀ।
ਆਹ ਕੀ ਆ ਇੱਧਰ?
ਆਹ ਵੀ ਫੁੱਲ ਗੋਭੀ ਆ।
ਉਹ ਧਨੀਆ, ਉਹ ਪਰਾਂ,
ਉਹ ਪਾਲਕ,
ਤੇ ਉਹ ਮਿਰਚਾਂ ਆ ਗਈਆਂ।
ਉਹ ਮਿਰਚਾਂ ਨੇ। ਆਹ ਉਸਦਾ ਬੂਟਾ ਹੈਗਾ
ਕਦਾ ਸੰਗ ਤੇ ਆਂਦਾ।
ਸੰਗਤਰਿਆਂ ਦਾ, ਉਹ ਕਿੰਨੂਆਂ ਦਾ,
ਸਾਰੇ ਲਾ ਦੋ ਇੱਥੇ ਬਸ।
ਉਹ ਮਿਰਚਾਂ ਨੇ, ਹਰੀਆਂ ਮਿਰਚਾਂ।
ਇਹ ਠੀਕ ਹੈ।
ਆਹ ਹਰੀਆਂ ਮਿਰਚਾਂ
ਹਾਂ, ਦਿਖਾਤੀਆਂ ਬਸ। ਇਹ
ਪੰਜ ਪੰਜ ਲੱਗੀਆਂ ਇੱਕ ਫੁੱਲ ਤੇ।
ਇੱਕ ਫੁੱਲ ਦੇ ਪੰਜ ਲੱਗ ਰਹੀਆਂ ਬਾਬੇ, ਪਾਪਾ ਕਹਿੰਦਾ। ਸਿਰਾ ਹੈ ਦਾ ਜਮਾ ਇੱਕ ਨੰਬਰ ਹੈ।
ਹਾਂ ਹਰਾ
ਪੰਜਾਬ ਸਿਰਾ ਨਾ। ਵਾਹ, ਠੀਕ ਹੈ। ਕੀ ਹੋ ਗਿਆ ਗੁੱਡੂ? ਕੀ ਹੋ ਗਿਆ ਗੁੱਡੂ? ਕੀ ਹੋ ਗਿਆ? ਕਿਹਨੇ ਮਾਰਿਆ? ਭੂਆ ਨੇ ਮਾਰਿਆ ਹੈਂ? ਚੱਲ ਕੋਈ ਨਾ, ਆ ਜਾਂਦਾ ਬਾਬੇ ਉਹਦਾ ਤਾਇਆ। ਹੋਰ ਜੀ, ਠੀਕ ਆ। ਆ ਆ ਕਹਿੰਦੀ ਭੂਆ ਨੇ ਮਾਰਿਆ। ਆ ਜਾ, ਮੈਂ ਛੱਡਾਂ, ਆ ਜਾ। ਭੂਆ ਐ ਨਾ ਮਾਰਿਆ ਕਰੋ ਚੰਗਾ ਤੇ ਜਾ ਭੱਗ ਜਾ ਘਰੇ। ਚੰਗਾ, ਬਾਏ। ਕਿੱਥੇ ਲਾਈਆਂ ਤੇਰੀ ਭੂਆ ਨੇ? ਕਿੱਥੇ ਲਾਈਆਂ ਤੇਰੀ ਭੂਆ ਨੇ? ਕਿੰਨੀਆਂ ਲਾਈਆਂ? ਕਿੰਨੀਆਂ ਲਾਈਆਂ? ਚੜ ਜਾਏਗੀ ਤਾਂ ਹੈਗੀ। ਹੋ ਕੀ ਕਹਿੰਦੇ ਤੈਨੂੰ? ਉਹ ਕੀ ਕਹਿੰਦੇ? ਪੱਪ ਨਾ ਪੱਪੀ ਕੀ ਕਹਿੰਦਾ ਤੈਨੂੰ? ਹੈਂ, ਦੱਸੀ, ਪੱਪੀ ਕੀ ਕਹਿੰਦਾ? ਡਿੱਗ ਜਾਏਗੀ ਇੱਥੇ, ਡਿੱਗ ਜਾਏਗੀ। ਪੱਪੀ ਕੀ ਕਹਿੰਦਾ ਤੈਨੂੰ? ਕੀ ਕਹਿੰਦਾ? ਚੈਨ ਚੈਨੀ ਤਾਂ ਦੇ ਦੇ ਫਿਰ ਮੈਨੂੰ ਤੇਰੀ।
ਚੰਨੀ ਲਾ ਲਾ ਇਹਦੀ ਜਾਂ ਚੰਨੀ ਦੇ
ਹੈਂ, ਚੈਨੀ। ਚੱਲ ਚੰਗਾ, ਮੈਂ ਜਾ ਕੇ ਆਉਣਾ। ਰਾਜੀ, ਚੰਗਾ, ਬਾਏ।
ਲੈ ਦੇ ਮਨ ਚੰਨੀ। ਹਾਂ
ਚੈਨੀ ਲਾ ਲੈ ਪਾਪੇ ਦੀ, ਲਾ ਲੈ, ਲਾ ਲੈ, ਲਾ ਲੈ, ਲਾ ਲੈ।
ਲਾਉਣਾ ਮੈਂ।
ਚੱਲ ਚੰਗਾ, ਬਾਏ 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 ਬਾਏ। ਜਾ ਗੁੱਡੂ ਨਾਲ ਖੇਡ ਕੇ ਤੇ ਹੁਣ ਆਪਾਂ ਖੇਡਦੇ ਅੰਗਦ ਵੀਰ ਨਾਲ। ਤੇ ਅੰਗਦ ਵੀਰ ਆ ਗਿਆ ਸੀ ਆਪਣੇ ਘਰੇ, ਤੇ ਘਰੇ ਆਪਣੇ ਘਰੇ ਖੇਡੀ ਜਾਂਦਾ। ਮੈਨੂੰ ਫੋਨ ਆਇਆ ਹੈਗਾ ਤੇ ਦੇਖਦੇ ਆ ਉਹਦੇ ਨਾਲ ਜਾ ਕੇ ਖੇਡਾਂਗੇ। ਓਏ ਓਏ, ਕਿਉਂ ਸਾਡੇ ਘਰੇ ਰੌਲਾ ਪਾਇਆ ਤੂੰ? ਹੈਂ? ਆ ਵਜਾਈ ਪੁੱਤ, ਆ ਅੰਗਦ, ਆ ਵਜਾਈ। ਕਿੱਥੋਂ ਵਜਾਏਗਾ? ਵਜਾਈ ਆਈ ਨਹੀਂ ਨਹੀਂ, ਫੋਨ ਤੇ ਨਹੀਂ, ਥੱਲੇ ਵਜਾ। ਕਿਉਂ ਸਾਡੇ ਕਿਉਂ ਕੀ ਹੋ ਗਿਆ? ਕੀ ਹੋ ਗਿਆ ਪੁੱਤ? ਕੀ ਹੋ ਗਿਆ? ਆ ਵਜਾ ਕੇ ਦਿਖਾਈ, ਵਜਾਈ ਪੁੱਤ। ਆ ਤੇਰੀ ਮਾਰਿਆ ਤੀ ਮੇਰੇ ਆ ਤੇਰੀ।
ਮੇਰੇ ਤਾਂ ਕੀ ਮਾਰੇਗਾ, ਮੈਂ ਚਪੇੜ ਨਾਲ ਰੋਣ ਲਾ ਦੂੰ। ਖੜ ਜਾ ਤੂੰ, ਕੰਗਾ ਦੇ। ਖਿੱਚੀ ਸੋਹਣਾ ਬਾਲਾ ਹੋਣਾ। ਫੋਟੋ ਖਿੱਚੀ ਇੱਕ, ਇੱਕ ਫੋਟੋ ਖਿੱਚੀ ਹੈ ਹੈ ਇੱਕ ਚਿੜਾ ਫੜਾਈ, ਇੱਕ ਨੱਚ ਕੇ ਦਿਖਾ, ਨੱਚ ਕੇ, ਇੱਕ ਨੱਚ ਕੇ ਦਿਖਾ। ਪਾਪੂ ਜੂੜਾ ਕਰੀਏ, ਪਟਕਾ ਬੰਨੀਏ ਹੈ ਬੰਨਾ ਕਿੱਥੇ? ਮੰਮਾ ਨੀ ਆ ਦੇਈ ਮੈਨੂੰ, ਆ ਮਾਰ ਮੇਰੇ ਹੱਥ ਤੇ। ਆਈ ਆਈ ਲੈ ਮੈਂ ਲਾਵਾਂ ਤੇਰੇ। ਕਿੱਧਰ ਜਾਨਾ, ਕਿੱਧਰ ਜਾਨਾ? ਅੰਗਦ, ਅੰਗਦ ਓਏ, ਹਾਈ ਹਾਈ, ਟੈਂਕੀ ਭਰ ਕੇ ਆਈਏ ਆਪਾਂ, ਆ ਚੱਲੀਏ। ਚੱਲ ਆ, ਦੱਸ ਕਿੱਥੇ ਟੈਂਕੀ ਮੂਹਰੇ ਲੱਗ, ਚੱਲ ਆ ਚੱਲੀਏ, ਚੱਲ ਆ ਟੈਂਕੀ ਦੱਸੀ ਚੰਗਾ ਮੈਨੂੰ। ਚੱਲ ਮੇਰੀ ਉਂਗਲੀ ਫੜ ਲੈ, ਚੱਲ ਕਿੱਥੇ ਹੈ? ਇੱਧਰਲੀ ਉਂਗਲੀ ਫੜਦਾ, ਚੱਲ ਐ ਕਿਵੇਂ ਜਾਏਗਾ? ਹਾਂ ਐ ਐ ਆ ਆ ਫੜ ਇੱਧਰ, ਚੱਲ ਹੁਣ ਚੱਲ। ਕਿੱਥੇ ਹੈ ਟੈਂਕੀ ਦੱਸ, ਪਤਾ ਤੈਨੂੰ ਕਿੱਥੇ ਹੈ? ਕਿ ਬਾਹਰੇ ਆ। ਚਾਬੀ ਚੱਕਣਾ, ਬਾਬਾ ਕਹਿੰਦਾ ਚਾਬੀ ਚੱਕ ਲੈ। ਚਾਬੀ ਨਹੀਂ ਹੈਗੀ ਪੁੱਤ ਹੁਣ, ਹੁਣ ਆਪਾਂ ਖੁੱਲਾ ਛੱਡਤਾ, ਠੀਕ ਹੈ? ਚੱਲ ਵੀ ਇਹ ਟੈਂਕੀ ਕਿੱਥੋਂ ਛੱਡੀ ਜਾਊਗੀ? ਹੈਂ, ਕਿੱਥੋਂ ਕਿੱਥੋਂ ਕਿੱਥੇ ਟੈਂਕੀ ਦੱਸ? ਅੱਛਾ ਉੱਥੋਂ ਗੇਟ ਵਾਲ ਛੱਡਾਂ ਹੈ। ਆ ਜਾ, ਇੱਕ ਮਿੰਟ ਖੜ ਜਾ। ਗੇਟ ਵਾਲ ਇਹ ਸੜਤ ਵਾਲਾ। ਹੁਣ ਪਲੱਗ ਕਿੱਥੋਂ ਪਊਗਾ? ਪਲੱਗ ਹੈਂ ਕਿੱਥੋਂ? ਅੱਛਾ ਇੱਧਰੋਂ, ਇੱਥੋਂ ਹੈ, ਇੱਥੋਂ। ਬਾਬੇ ਨੂੰ ਸਾਰਾ ਪਤਾ ਵੀ ਇੱਥੋਂ ਪਲੱਗ ਪਊਗਾ ਤੇ ਇੱਥੋਂ ਹੈ, ਇੱਥੋਂ ਪਊਗਾ ਹੈ। ਚੱਲ ਵੀ, ਚੱਲ ਵੀ, ਚੱਲ ਵੀ, ਚੱਲੀਏ ਹੁਣ ਆਪਾਂ। ਆ ਮੱਥਾ ਤਾਂ ਟੇਕ, ਚੱਲ ਗੁਰਦੁਆਰੇ ਪਹਿਲਾਂ ਮੱਥਾ ਟੇਕ, ਮੱਥਾ ਟੇਕ ਥੱਲੇ, ਹਾਂ ਟੇਕ ਟੇਕ ਟੇਕ, ਹਾਂ ਹਾਏ ਮੱਥਾ ਟੇਕਦਾ। ਵਾਹਿਗੁਰੂ ਕਹਿ, ਵਾਹਿਗੁਰੂ ਕਹੀਂ। ਚੱਲ ਚੱਲੀ ਆ ਜਾ, ਇੱਕ ਨੱਚ ਕੇ ਦਿਖਾ ਪਹਿਲਾਂ। ਚੱਲ ਚੰਗਾ, ਬਾਏ ਕਰਦੇ ਆਂ। ਇੱਧਰ ਇੱਕ ਜੀਭ ਕੱਢ ਦੇ ਉਹ ਤੇਰੀ।
ਬਾਬੇ ਉਹ ਹੱਥ ਨੇ ਫੇਰ ਚੱਕ ਲਿਆ। ਇੱਕ ਤਾਂ ਇਹ ਜਮਾ ਨਹੀਂ ਸਾਡੇ ਘਰ ਹੀ ਰਹਿੰਦਾ ਬਸ ਇੱਕ, ਹਨਾ ਪੁੱਤ? ਫਿਰ ਇੱਕ ਜੱਫੀ ਪਾ ਕੇ ਦਿਖਾ ਵੀਰ, ਇੱਕ ਕੂਕ ਮਾਰ ਦੇ ਉੱਚੀ ਉੱਚੀ ਕੂਕ ਹੁਣ ਫੁੱਲ।
ਹੈਂ
ਕਿਵੇਂ ਮੂਰੇ ਨਹੀਂ ਦੀਂਦਾ ਮੈਨੂੰ, ਕੰਧ ਤੇ ਨਾ ਵੱਜੀ ਜੇ।
ਹੁਣ ਤੂੰ ਸਾਡੇ ਘਰੇ ਜਾਏਂਗਾ ਕਿ ਆਪਦੇ ਘਰੇ? ਜੱਚੀ ਕੋਲੇ ਜਾਏਗਾ ਕਿ ਕਿਹਦੇ ਕੋਲੇ? ਜੱਚੀ ਕੋਲੇ ਹੈਂ? ਉਧਰ ਜਾ ਕੇ ਗਿੱਜੀ ਕੱਢ ਹੈਂ। ਨਾ ਤੇ ਤੂੰ ਘਰੇ ਟਿਕ ਕੇ ਬੈਠਾ ਨਹੀਂ ਜਾਂਦਾ ਹੈਂ ਓਏ? ਬੈਠਾ ਨਹੀਂ ਜਾਂਦਾ ਦੱਸ। ਬਾਬਾ ਲੱਛਣ ਦੇਖ ਕੀ ਕਰਦਾ। ਮੈਂ ਤੂੰ ਘਰੇ ਟਿਕ ਕੇ ਬੈਠ ਨਹੀਂ ਜਾਂਦਾ ਹੈਂ? ਦੱਸ ਦੇ, ਦੱਸ ਦੇ, ਤੂੰ ਘਰੇ ਟਿਕ ਕੇ ਬੈਠ ਨਹੀਂ ਜਾਂਦਾ ਹੈਂ? ਨਾ। ਚੰਗਾ ਜੀ, ਮਿਲਦੇ ਆ ਬਾਬੇ ਕੱਲ ਦੇ ਬਲੌਗ 'ਚ। ਤੇ ਹੁਣ ਬਲੌਗ ਡੇਲੀ ਆਇਆ ਕਰਨਗੇ ਤੇ ਇਹਦੇ ਕਰਕੇ, ਕਿਉਂਕਿ ਇਹਦੇ ਕਰਕੇ ਹੀ ਬਣ ਜਾਂਦਾ ਪੰਜ ਸੱਤ ਮਿੰਟਾਂ ਦਾ ਬਲੌਗ। ਤੇ ਬਾਏ ਕਰਦੇ ਪੁੱਤ, ਬਾਏ ਕਰੀ, ਬਾਏ। ਕਿਆ ਮਿਲਦੇ ਆ ਕੱਲ ਨੂੰ। ਜੇ ਬਲੌਗ ਵਧੀਆ ਲੱਗਿਆ ਤਾਂ ਬਲੌਗ ਨੂੰ ਕਰ ਦਿਓ ਲਾਈਕ ਤੇ ਚੈਨਲ ਕਰ ਲਓ ਸਬਸਕ੍ਰਾਈਬ।